ਕਿ ਕਿੱਡੇ ਭਿਆਨਕ ਹਾਲ ਹੈ। ਇਹ ਪਿੰਡ ਜਿਹੜਾ ਆ ਹਕੂਮਤਪੁਰਾ ਆ ਔਰ ਇਹ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਪਿੰਡ ਹੈ ਔਰ ਇਹਦੀ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਵੇਂ ਕਿਸ ਤਰੀਕੇ ਦੇ ਨਾਲ ਪਾਣੀ ਜਿਹੜਾ ਆ ਉਹ ਪਿੰਡ ਦੇ ਅੰਦਰ ਵੜ ਆਇਆ ਆ ਔਰ ਲੋਕਾਂ ਦਾ ਬਹੁਤ ਬੁਰਾ ਹਾਲ ਹੈ। ਪਹਿਲਾਂ ਤੇ ਪਾਣੀ ਬਹੁਤ ਘੱਟ ਸੀਗਾ, ਪਰ ਰਾਤ ਦੇ 2:30 ਵਜੇ ਤੋਂ ਪਾਣੀ ਦਾ ਫਲੋ ਜ਼ਿਆਦਾ ਆ ਔਰ ਇਸ ਜਗ੍ਹਾ ਦੇ ਉੱਤੇ ਪਾਣੀ ਜਿਹੜਾ ਆ ਉਹ ਬਹੁਤ ਭਰਨਾ ਸ਼ੁਰੂ ਹੋ ਗਿਆ। ਜਿਨ੍ਹਾਂ ਦੇ ਮਕਾਨ ਨੀਵੇਂ ਆ ਔਰ ਉਹਨਾਂ ਦੇ ਮਕਾਨਾਂ ਦੇ ਵਿੱਚ ਜਿਹੜੇ Furniture ਹੈ ਉਹ ਵੀ ਤੈਰਦੇ ਤੁਹਾਨੂੰ ਨਜ਼ਰ ਆਉਣਗੇ। ਸੋ ਫਿਲਹਾਲ ਇਹ ਹਕੂਮਤਪੁਰਾ ਆ ਜਿਹਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਲੋਕਾਂ ਦੇ ਹਾਲ ਬਹੁਤ ਬੁਰੇ ਨੇ ਔਰ ਲੋਕਾਂ ਦੇ ਘਰਾਂ ਦੇ ਅੰਦਰ ਜਿਹੜਾ ਪਾਣੀ ਹੈ ਉਹ ਵੜ ਚੁੱਕਾ ਆ ਔਰ ਇਹ ਤਸਵੀਰ ਤੁਹਾਨੂੰ ਦਿਖ ਰਹੀ ਹੋਏਗੀ ਕਿ ਕਿਵੇਂ ਲੋਕ ਜਿਹੜੇ ਨੇ ਆਪਣੀ ਜਿਹੜੀ ਰੋਜ਼ਮਰਾ ਦੀ ਜ਼ਿੰਦਗੀ ਆ ਉਹਦੇ ਨਾਲ ਦੋ ਹੱਥ ਕਰਦੇ ਨਜ਼ਰ ਆ ਰਹੇ ਨੇ। ਜਿਹੜਾ ਪਾਣੀ ਹੈ ਉਹ ਸੜਕਾਂ ਦੇ ਉੱਤੇ ਵੀ ਆ, ਲੋਕਾਂ ਦੇ ਜਿਹੜੇ ਏਰੀਆਜ਼ ਨੇ ਜਿੱਥੇ ਕਿ ਲੋਕੀ ਕਹਿ ਲਈਏ ਸਕੂਲ ਹੈ, ਜਿਮ ਹੈ, ਗਰਾਊਂਡਾਂ ਆ, ਉਹ ਪੂਰੇ ਤਰੀਕੇ ਦੇ ਨਾਲ ਗੱਚਾ ਗੱਚ ਪਾਣੀ ਦੇ ਨਾਲ ਭਰੀਆਂ ਹੋਈਆਂ। ਸੋ ਇਸ ਪਿੰਡ ਦਾ ਹਾਲ ਬੁਰਾ ਆ। ਪ੍ਰਸ਼ਾਸਨ ਨੂੰ ਲਗਾਤਾਰ ਗੁਹਾਰ ਲਗਾਈ ਜਾ ਰਹੀ ਹੈ ਕਿ ਇਹਨਾਂ ਨੂੰ ਬਚਾਇਆ ਜਾਵੇ, ਕਿਉਂਕਿ ਇਹਨਾਂ ਦੇ ਘਰਾਂ ਦੇ ਵਿੱਚ ਹੁਣ ਪਾਣੀ ਹੈ। ਛੱਪੜ ਜਿਹੜੇ ਛੱਪੜ ਵਾਲੇ ਸਾਈਡ ਦੇ ਉੱਤੇ ਘਰ ਹੈ ਉਹ ਰਲਾ ਹੋ ਗਿਆ ਪਾਣੀ ਦਾ। ਉਹਨਾਂ ਵਿਚਾਰਿਆਂ ਦੇ ਲਈ ਬਿਮਾਰੀਆਂ ਦਾ ਸਬੱਬ ਹੈ ਇਹ ਔਰ ਇਹ ਲਗਾਤਾਰ ਉਹ ਜਦੋਜਹਿਦ ਕਰਦੇ ਨਜ਼ਰ ਆ ਰਹੇ ਨੇ। ਪਾਣੀ ਦੇ ਨਾਲ ਇਸ ਪਿੰਡ ਦਾ ਬਹੁਤ ਬੁਰਾ ਹਾਲ ਹੈ। ਇਹ ਹਕੂਮਤਪੁਰਾ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿੱਥੇ ਕਿ ਪਾਣੀ ਦੇ ਕਰਕੇ ਜਿਹੜਾ ਪਾਣੀ ਦਾ ਕਹਿਰ ਮਚਾਇਆ ਹੋਇਆ ਪਾਣੀ ਨੇ ਔਰ ਇਹ ਤਸਵੀਰ ਜਿਹੜੀ ਹੈ ਇਹ ਹਕੂਮਤਪੁਰਾ ਦੀ ਤਸਵੀਰ ਹੈ ਔਰ ਇਸੇ ਤਸਵੀਰ ਤੋਂ ਤੁਹਾਨੂੰ ਲੱਗਦਾ ਹੋਵੇਗਾ, ਅੰਦਾਜ਼ਾ ਹੋਏਗਾ ਕਿ ਕਿੱਡਾ ਨੁਕਸਾਨ ਹੋਇਆ। ਫਿਲਹਾਲ ਇਹ ਦਿਨ ਦੀ ਤਸਵੀਰ ਦਿਖਾ ਰਹੇ ਹਾਂ, ਰਾਤ 2:30 ਵਜੇ ਤੋਂ ਇੱਥੇ ਦਾ ਹਾਲ ਹੋਰ ਵੀ ਬਦਤਰ ਹੈ। ਸਾਡੇ ਰਿਪੋਰਟਰ ਬਹੁਤ ਜਲਦ ਸਾਡੇ ਨਾਲ ਜੁੜਨਗੇ ਔਰ ਤਸਵੀਰਾਂ ਵੀ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿੱਡਾ ਇਸ ਪਾਣੀ ਨੇ ਇੱਥੇ ਕਹਿਰ ਮਚਾ ਦਿੱਤਾ ਆ ਔਰ ਇਹ ਹਕੂਮਤਪੁਰਾ ਆ ਜਿੱਥੇ ਕਿ ਬੁਰੇ ਤਰੀਕੇ ਦੇ ਹਾਲ ਹੋ ਗਏ ਨੇ। ਪਾਣੀ ਜਿਹੜਾ ਆ ਗੱਚਾ ਗੱਚ ਪਿੰਡ ਦੇ ਅੰਦਰ ਵੜ ਗਿਆ ਆ ਔਰ ਲੋਕਾਂ ਦੀ ਜਿਹੜੀ ਰੋਜ਼ਮਰਾ ਦੀ ਜ਼ਿੰਦਗੀ ਆ ਉਸ ਨੂੰ ਬਹੁਤ ਸੱਟ ਲੱਗੀ ਆ। ਲੋਕ ਕਹਿੰਦੇ ਨੇ ਕਿ ਜਿਨ੍ਹਾਂ ਦੇ ਘਰ ਨੀਵੇਂ ਨੇ ਰਾਤ 2:30 ਵਜੇ ਦੇ ਜਾਗਦੇ ਨੇ, ਨਾ ਪਕਾਈਆਂ ਨਾ ਖਾਧੀਆਂ ਔਰ ਤੁਸੀਂ ਦੇਖੋ ਵੀ ਕਿੱਡਾ ਤਕੜਾ ਨੁਕਸਾਨ ਹੈ। ਹਰ ਸਾਲ ਇਹ ਨਵਾਂ ਸ਼ਹਿਰ ਦਾ ਏਰੀਆ, ਹੁਸ਼ਿਆਰਪੁਰ ਦਾ ਏਰੀਆ, ਇਹ ਹਰ ਸਾਲ ਮਾਰ ਦੇ ਅੰਦਰ ਆਉਂਦਾ ਆ, ਕਿਉਂਕਿ ਪਾਣੀ ਜਿਹੜਾ ਆ ਇੱਥੇ ਬਹੁਤ ਭਰ ਜਾਂਦਾ ਆ। ਹੁਣ ਰਾਤ ਦੇ 2:30 ਵਜੇ ਤੋਂ ਕਹਿੰਦੇ ਲਗਾਤਾਰ ਇੱਥੇ ਪਾਣੀ ਭਰ ਰਿਹਾ ਆ। ਪਿੰਡ ਜਿਹੜਾ ਆ ਇੱਦਾਂ ਲੱਗਦਾ ਕਿ ਡੁੱਬ ਜਾਏਗਾ। ਸੋ ਪ੍ਰਸ਼ਾਸਨ ਨੂੰ ਮਦਦ ਦੇ ਲਈ ਗੁਹਾਰ ਲਗਾਈ ਜਾ ਰਹੀ ਹੈ ਕਿ ਇੱਥੇ ਦੇ ਲੋਕ ਜਿਹੜੇ ਨੇ, ਕਿਉਂਕਿ ਉਹਨਾਂ ਦੇ ਜਿਹੜੇ ਘਰ ਨੀਵੇਂ ਨੇ ਉਹ ਤਾਂ ਬਿਲਕੁਲ ਡੁੱਬ ਗਏ ਨੇ, ਉਹਨਾਂ ਦਾ Furniture ਜਿਹੜਾ ਆ ਉਹ ਗਲੀਆਂ 'ਚ ਤੈਰਦਾ ਨਜ਼ਰ ਵੀ ਆਉਂਦਾ ਆ। ਫਿਲਹਾਲ ਇਹ ਤਸਵੀਰ ਹਕੂਮਤਪੁਰਾ ਦੀ ਆ ਜਿੱਥੇ ਕਿ ਪਾਣੀ ਨੇ ਜਲਥਲ ਕਰ ਦਿੱਤਾ ਆ। ਪਾਣੀ ਨੇ ਜਲਥਲ ਕਰ ਦਿੱਤਾ, ਲੋਕਾਂ ਦਾ ਜੀਵਨ ਜਿਹੜਾ ਅਸਤ ਵਿਅਸਤ ਹੋ ਗਿਆ।
ਇਸ ਪਿੰਡ ਦਾ ਨਾਮ ਹੈ ਹਕੂਮਤਪੁਰਾ, ਜਿੱਥੇ ਕਿ ਪਾਣੀ ਜਿਹੜਾ ਰਾਤ ਦੇ 2:30 ਵਜੇ ਜ਼ਿਆਦਾ ਵੜਿਆ ਆ। ਲੋਕਾਂ ਦਾ ਸਮਾਨ, ਬੈੱਡ, ਲੋਕਾਂ ਦਾ Furniture, ਇੱਥੋਂ ਤੱਕ ਕਿ ਜਿਹੜਾ ਸਰਕਾਰੀ ਸਕੂਲ ਹੈ ਉਹਦੀਆਂ ਜਿਹੜੀਆਂ ਕਲਾਸਾਂ ਦਾ ਹਾਲ ਜਿਹੜਾ ਆ ਉਹ ਵੀ ਤੁਹਾਨੂੰ ਦਿਖਾਵਾਂਗੇ। ਪਰ ਪੰਜਾਬ ਦੇ ਇਸ ਏਰੀਏ ਦੇ ਵਿੱਚ ਪਾਣੀ ਨੇ ਤੜਥੱਲੀ ਮਚਾ ਦਿੱਤੀ ਹੈ। ਬਹੁਤ ਬੁਰੇ ਹਾਲ ਨੇ ਲੋਕਾਂ ਦਾ। ਜਿਹੜਾ Furniture ਹੈ ਉਹ ਵੀ ਸਾਰਾ ਰੁੜ ਗਿਆ। ਰਾਤ ਦੇ ਲੋਕ ਜਿਹੜੇ ਨੇ ਉੱਥੇ ਜਾਗ ਕੇ ਕੱਢੀ ਉਹਨਾਂ ਨੇ ਰਾਤ, ਕਿਉਂਕਿ ਪਾਣੀ ਜਿਹੜਾ ਆ ਉਹਦਾ ਲੈਵਲ ਲਗਾਤਾਰ ਵੱਧਦਾ ਜਾ ਰਿਹਾ ਆ ਔਰ ਲਗਾਤਾਰ ਜਿਹੜਾ ਆ ਤੁਸੀਂ ਦੇਖੋਗੇ ਕਿ ਕਿੱਡੇ ਭਿਆਨਕ ਹਾਲ ਹੈ। ਇਹ ਪਿੰਡ ਜਿਹੜਾ ਆ ਹਕੂਮਤਪੁਰਾ ਆ ਔਰ ਇਹ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਪਿੰਡ ਹੈ ਔਰ ਇਹਦੀ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਵੇਂ ਕਿਸ ਤਰੀਕੇ ਦੇ ਨਾਲ ਪਾਣੀ ਜਿਹੜਾ ਆ ਉਹ ਪਿੰਡ ਦੇ ਅੰਦਰ ਵੜਿਆ ਆ ਔਰ ਲੋਕਾਂ ਦਾ ਬਹੁਤ ਬੁਰਾ ਹਾਲ ਹੈ। ਪਹਿਲਾਂ ਤੇ ਪਾਣੀ ਬਹੁਤ ਘੱਟ ਸੀਗਾ, ਪਰ ਰਾਤ ਦੇ 2:30 ਵਜੇ ਤੋਂ ਪਾਣੀ ਦਾ ਫਲੋ ਜ਼ਿਆਦਾ ਆ ਔਰ ਇਸ ਜਗ੍ਹਾ ਦੇ ਉੱਤੇ ਪਾਣੀ ਜਿਹੜਾ ਆ ਉਹ ਬਹੁਤ ਭਰਨਾ ਸ਼ੁਰੂ ਹੋ ਗਿਆ। ਜਿਨ੍ਹਾਂ ਦੇ ਮਕਾਨ ਨੀਵੇਂ ਆ ਔਰ ਉਹਨਾਂ ਦੇ ਮਕਾਨਾਂ ਦੇ ਵਿੱਚ ਜਿਹੜੇ Furniture ਹੈ ਉਹ ਵੀ ਤੈਰਦੇ ਤੁਹਾਨੂੰ ਨਜ਼ਰ ਆਉਣਗੇ। ਸੋ ਫਿਲਹਾਲ ਇਹ ਹਕੂਮਤਪੁਰਾ ਆ ਜਿਹਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਲੋਕਾਂ ਦੇ ਹਾਲ ਬਹੁਤ ਬੁਰੇ ਨੇ ਔਰ ਲੋਕਾਂ ਦੇ ਘਰਾਂ ਦੇ ਅੰਦਰ ਜਿਹੜਾ ਪਾਣੀ ਹੈ ਉਹ ਵੜ ਚੁੱਕਾ ਆ ਔਰ ਇਹ ਤਸਵੀਰ ਤੁਹਾਨੂੰ ਦਿਖ ਰਹੀ ਹੋਏਗੀ ਕਿ ਕਿਵੇਂ ਲੋਕ ਜਿਹੜੇ ਨੇ ਆਪਣੀ ਜਿਹੜੀ ਰੋਜ਼ਮਰਾ ਦੀ ਜ਼ਿੰਦਗੀ ਆ ਉਹਦੇ ਨਾਲ ਦੋ ਹੱਥ ਕਰਦੇ ਨਜ਼ਰ ਆ ਰਹੇ ਨੇ। ਜਿਹੜਾ ਪਾਣੀ ਹੈ ਉਹ ਸੜਕਾਂ ਦੇ ਉੱਤੇ ਵੀ ਆ, ਲੋਕਾਂ ਦੇ ਜਿਹੜੇ ਏਰੀਆਜ਼ ਨੇ ਜਿੱਥੇ ਕਿ ਲੋਕੀ ਕਹਿ ਲਈਏ ਸਕੂਲ ਹੈ, ਜਿਮ ਹੈ, ਗਰਾਊਂਡਾਂ ਆ, ਉਹ ਪੂਰੇ ਤਰੀਕੇ ਦੇ ਨਾਲ ਗਚਾ ਗਚ ਪਾਣੀ ਦੇ ਨਾਲ ਭਰੀਆਂ ਹੋਈਆਂ। ਸੋ ਇਸ ਪਿੰਡ ਦਾ ਹਾਲ ਬੁਰਾ ਆ। ਪ੍ਰਸ਼ਾਸਨ ਨੂੰ ਲਗਾਤਾਰ ਗੁਹਾਰ ਲਗਾਈ ਜਾ ਰਹੀ ਹੈ ਕਿ ਇਹਨਾਂ ਨੂੰ ਬਚਾਇਆ ਜਾਵੇ, ਕਿਉਂਕਿ ਇਹਨਾਂ ਦੇ ਘਰਾਂ ਦੇ ਵਿੱਚ ਹੁਣ ਪਾਣੀ ਹੈ। ਛੱਪੜ ਜਿਹੜੇ ਛੱਪੜ ਵਾਲੇ ਸਾਈਡ ਦੇ ਉੱਤੇ ਘਰ ਹੈ ਉਹ ਰਲਾ ਹੋ ਗਿਆ ਪਾਣੀ ਦਾ। ਉਹਨਾਂ ਵਿਚਾਰਿਆਂ ਦੇ ਲਈ ਬਿਮਾਰੀਆਂ ਦਾ ਸਬੱਬ ਹੈ ਇਹ ਔਰ ਇਹ ਲਗਾਤਾਰ ਉਹ ਜਦੋਜਹਿਦ ਕਰਦੇ ਨਜ਼ਰ ਆ ਰਹੇ ਨੇ। ਪਾਣੀ ਦੇ ਨਾਲ ਇਸ ਪਿੰਡ ਦਾ ਬਹੁਤ ਬੁਰਾ ਹਾਲ ਹੈ। ਇਹ ਹਕੂਮਤਪੁਰਾ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿੱਥੇ ਕਿ ਪਾਣੀ ਦੇ ਕਰਕੇ ਜਿਹੜਾ ਪਾਣੀ ਦਾ ਕਹਿਰ ਮਚਾਇਆ ਹੋਇਆ ਪਾਣੀ ਨੇ ਔਰ ਇਹ ਤਸਵੀਰ ਜਿਹੜੀ ਹੈ ਇਹ ਹਕੂਮਤਪੁਰਾ ਦੀ ਤਸਵੀਰ ਹੈ ਔਰ ਇਸੇ ਤਸਵੀਰ ਤੋਂ ਤੁਹਾਨੂੰ ਲੱਗਦਾ ਹੋਵੇਗਾ, ਅੰਦਾਜ਼ਾ ਹੋਵੇਗਾ ਕਿ ਕਿੱਡਾ ਨੁਕਸਾਨ ਹੋਇਆ। ਫਿਲਹਾਲ ਇਹ ਦਿਨ ਦੀ ਤਸਵੀਰ ਦਿਖਾ ਰਹੇ ਹਾਂ, ਰਾਤ 2:30 ਵਜੇ ਤੋਂ ਇੱਥੇ ਦਾ ਹਾਲ ਹੋਰ ਵੀ ਬਦਤਰ ਹੈ। ਸਾਡੇ ਰਿਪੋਰਟਰ ਬਹੁਤ ਜਲਦ ਸਾਡੇ ਨਾਲ ਜੁੜਨਗੇ ਔਰ ਤਸਵੀਰਾਂ ਵੀ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿੱਡਾ ਇਸ ਪਾਣੀ ਨੇ ਇੱਥੇ ਕਹਿਰ ਮਚਾ ਦਿੱਤਾ ਆ ਔਰ ਇਹ ਹਕੂਮਤਪੁਰਾ ਆ ਜਿੱਥੇ ਕਿ ਬੁਰੇ ਤਰੀਕੇ ਦੇ ਹਾਲ ਹੋ ਗਏ ਨੇ। ਪਾਣੀ ਜਿਹੜਾ ਆ ਗਚਾ ਗਚ ਪਿੰਡ ਦੇ ਅੰਦਰ ਵੜ ਗਿਆ ਆ ਔਰ ਲੋਕਾਂ ਦੀ ਜਿਹੜੀ ਰੋਜ਼ਮਰਾ ਦੀ ਜ਼ਿੰਦਗੀ ਆ ਉਸ ਨੂੰ ਬਹੁਤ ਸੱਟ ਲੱਗੀ ਆ। ਲੋਕ ਕਹਿੰਦੇ ਨੇ ਕਿ ਜਿਨ੍ਹਾਂ ਦੇ ਘਰ ਨੀਵੇਂ ਨੇ ਰਾਤ 2:30 ਵਜੇ ਦੇ ਜਾਗਦੇ ਨੇ, ਨਾ ਪਕਾਈਆਂ ਨਾ ਖਾਧੀਆਂ ਔਰ ਤੁਸੀਂ ਦੇਖੋ ਵੀ ਕਿੱਡਾ ਤਕੜਾ ਨੁਕਸਾਨ ਹੈ। ਹਰ ਸਾਲ ਇਹ ਨਵਾਂ ਸ਼ਹਿਰ ਦਾ ਏਰੀਆ, ਹੁਸ਼ਿਆਰਪੁਰ ਦਾ ਏਰੀਆ, ਇਹ ਹਰ ਸਾਲ ਮਾਰ ਦੇ ਅੰਦਰ ਆਉਂਦਾ ਆ, ਕਿਉਂਕਿ ਪਾਣੀ ਜਿਹੜਾ ਆ ਇੱਥੇ ਬਹੁਤ ਭਰ ਜਾਂਦਾ ਆ। ਹੁਣ ਰਾਤ ਦੇ 2:30 ਵਜੇ ਤੋਂ ਕਹਿੰਦੇ ਲਗਾਤਾਰ ਇੱਥੇ ਪਾਣੀ ਭਰ ਰਿਹਾ ਆ। ਪਿੰਡ ਜਿਹੜਾ ਆ ਇੱਦਾਂ ਲੱਗਦਾ ਕਿ ਡੁੱਬ ਜਾਏਗਾ। ਸੋ ਪ੍ਰਸ਼ਾਸਨ ਨੂੰ ਮਦਦ ਦੇ ਲਈ ਗੁਹਾਰ ਲਗਾਈ ਜਾ ਰਹੀ ਹੈ ਕਿ ਇੱਥੇ ਦੇ ਲੋਕ ਜਿਹੜੇ ਨੇ, ਕਿਉਂਕਿ ਉਹਨਾਂ ਦੇ ਜਿਹੜੇ ਘਰ ਨੀਵੇਂ ਨੇ ਉਹ ਤਾਂ ਬਿਲਕੁਲ ਡੁੱਬ ਗਏ ਨੇ, ਉਹਨਾਂ ਦਾ Furniture ਜਿਹੜਾ ਆ ਉਹ ਗਲੀਆਂ 'ਚ ਤੈਰਦਾ ਨਜ਼ਰ ਵੀ ਆਉਂਦਾ ਆ। ਫਿਲਹਾਲ ਇਹ ਤਸਵੀਰ ਹਕੂਮਤਪੁਰਾ ਦੀ ਆ, ਜਿੱਥੇ ਕਿ ਪਾਣੀ ਨੇ ਜਲਥਲ ਕਰ ਦਿੱਤਾ ਆ। ਪਾਣੀ ਨੇ ਜਲਥਲ ਕਰ ਦਿੱਤਾ, ਲੋਕਾਂ ਦਾ ਜੀਵਨ ਜਿਹੜਾ ਅਸਤ ਵਿਅਸਤ ਹੋ ਗਿਆ। ਇਸ ਪਿੰਡ ਦਾ ਨਾਮ ਹੈ ਹਕੂਮਤਪੁਰਾ, ਜਿੱਥੇ ਕਿ ਪਾਣੀ ਜਿਹੜਾ ਰਾਤ ਦੇ 2:30 ਵਜੇ ਜ਼ਿਆਦਾ ਵੜਿਆ ਆ। ਲੋਕਾਂ ਦਾ ਸਮਾਨ, ਬੈੱਡ, ਲੋਕਾਂ ਦਾ Furniture, ਇੱਥੋਂ ਤੱਕ ਕਿ ਜਿਹੜਾ ਸਰਕਾਰੀ ਸਕੂਲ ਹੈ ਉਹਦੀਆਂ ਜਿਹੜੀਆਂ ਕਲਾਸਾਂ ਦਾ ਹਾਲ ਜਿਹੜਾ ਆ ਉਹ ਵੀ ਤੁਹਾਨੂੰ ਦਿਖਾਵਾਂਗੇ। ਪਰ ਪੰਜਾਬ ਦੇ ਇਸ ਏਰੀਏ ਦੇ ਵਿੱਚ ਪਾਣੀ ਨੇ ਤੜਥੱਲੀ ਮਚਾ ਦਿੱਤੀ ਹੈ। ਬਹੁਤ ਬੁਰੇ ਹਾਲ ਨੇ ਲੋਕਾਂ ਦਾ, ਜਿਹੜਾ Furniture ਹੈ ਉਹ ਵੀ ਸਾਰਾ ਰੁੜ ਗਿਆ। ਰਾਤ ਦੇ ਲੋਕ ਜਿਹੜੇ ਨੇ ਉੱਥੇ ਜਾ ਕੇ ਕੱਢੀ ਉਹਨਾਂ ਨੇ ਰਾਤ, ਕਿਉਂਕਿ ਪਾਣੀ ਜਿਹੜਾ ਆ ਉਹਦਾ ਲੈਵਲ ਲਗਾਤਾਰ ਵੱਧਦਾ ਜਾ ਰਿਹਾ ਆ ਔਰ ਲਗਾਤਾਰ ਜਿਹੜਾ ਆ ਤੁਸੀਂ ਦੇਖੋਗੇ ਕਿ ਕਿੱਡੇ ਭਿਆਨਕ ਹਾਲ ਹੈ। ਇਹ ਪਿੰਡ ਜਿਹੜਾ ਆ ਹਕੂਮਤਪੁਰਾ ਆ ਔਰ ਇਹ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਪਿੰਡ ਹੈ ਔਰ ਇਹਦੀ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਵੇਂ ਕਿਸ ਤਰੀਕੇ ਦੇ ਨਾਲ ਪਾਣੀ ਜਿਹੜਾ ਆ ਉਹ ਪਿੰਡ ਦੇ ਅੰਦਰ ਵੜਿਆ ਆ ਔਰ ਲੋਕਾਂ ਦਾ ਬਹੁਤ ਬੁਰਾ ਹਾਲ ਹੈ। ਪਹਿਲਾਂ ਤੇ ਪਾਣੀ ਬਹੁਤ ਘੱਟ ਸੀਗਾ, ਪਰ ਰਾਤ ਦੇ 2:30 ਵਜੇ ਤੋਂ ਪਾਣੀ ਦਾ ਫਲੋ ਜ਼ਿਆਦਾ ਆ ਔਰ ਇਸ ਜਗ੍ਹਾ ਦੇ ਉੱਤੇ ਪਾਣੀ ਜਿਹੜਾ ਆ ਉਹ ਬਹੁਤ ਭਰਨਾ ਸ਼ੁਰੂ ਹੋ ਗਿਆ। ਜਿਨ੍ਹਾਂ ਦੇ ਮਕਾਨ ਨੀਵੇਂ ਆ ਔਰ ਉਹਨਾਂ ਦੇ ਮਕਾਨਾਂ ਦੇ ਵਿੱਚ ਜਿਹੜੇ Furniture ਹੈ ਉਹ ਵੀ ਤੈਰਦੇ ਤੁਹਾਨੂੰ ਨਜ਼ਰ ਆਉਣਗੇ। ਸੋ ਫਿਲਹਾਲ ਇਹ ਹਕੂਮਤਪੁਰਾ ਆ ਜਿਹਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਲੋਕਾਂ ਦੇ ਹਾਲ ਬਹੁਤ ਬੁਰੇ ਨੇ ਔਰ ਲੋਕਾਂ ਦੇ ਘਰਾਂ ਦੇ ਅੰਦਰ ਜਿਹੜਾ ਪਾਣੀ ਹੈ ਉਹ ਵੜ ਚੁੱਕਾ ਆ ਔਰ ਇਹ ਤਸਵੀਰ ਤੁਹਾਨੂੰ ਦੇਖ ਰਹੀ ਹੋਏਗੀ ਕਿ ਕਿਵੇਂ ਲੋਕ ਜਿਹੜੇ ਨੇ ਆਪਣੀ ਜਿਹੜੀ ਰੋਜ਼ਮਰਾ ਦੀ ਜ਼ਿੰਦਗੀ ਆ ਉਹਦੇ ਨਾਲ ਦੋ ਹੱਥ ਕਰਦੇ ਨਜ਼ਰ ਆ ਰਹੇ ਨੇ। ਜਿਹੜਾ ਪਾਣੀ ਹੈ ਉਹ ਸੜਕਾਂ ਦੇ ਉੱਤੇ ਵੀ ਆ, ਲੋਕਾਂ ਦੇ ਜਿਹੜੇ ਏਰੀਆਜ਼ ਨੇ ਜਿੱਥੇ ਕਿ ਲੋਕੀ ਕਹਿ ਲਈਏ ਸਕੂਲ ਹੈ, ਜਿਮ ਹੈ, ਗਰਾਊਂਡਾਂ ਆ, ਉਹ ਪੂਰੇ ਤਰੀਕੇ ਦੇ ਨਾਲ ਗੱਚਾ ਗੱਚ ਪਾਣੀ ਦੇ ਨਾਲ ਭਰੀਆਂ ਹੋਈਆਂ। ਸੋ ਇਸ ਪਿੰਡ ਦਾ ਹਾਲ ਬੁਰਾ ਆ। ਪ੍ਰਸ਼ਾਸਨ ਨੂੰ ਲਗਾਤਾਰ ਗੁਹਾਰ ਲਗਾਈ ਜਾ ਰਹੀ ਹੈ ਕਿ ਇਹਨਾਂ ਨੂੰ ਬਚਾਇਆ ਜਾਵੇ, ਕਿਉਂਕਿ ਇਹਨਾਂ ਦੇ ਘਰਾਂ ਦੇ ਵਿੱਚ ਹੁਣ ਪਾਣੀ ਹੈ। ਛੱਪੜ ਜਿਹੜੇ ਛੱਪੜ ਵਾਲੇ ਸਾਈਡ ਦੇ ਉੱਤੇ ਘਰ ਹੈ ਉਹ ਰਲਾ ਹੋ ਗਿਆ ਪਾਣੀ ਦਾ। ਉਹਨਾਂ ਵਿਚਾਰਿਆਂ ਦੇ ਲਈ ਬਿਮਾਰੀਆਂ ਦਾ ਸਬੱਬ ਹੈ ਇਹ ਔਰ ਇਹ ਲਗਾਤਾਰ ਉਹ ਜਦੋਜਹਿਦ ਕਰਦੇ ਨਜ਼ਰ ਆ ਰਹੇ ਨੇ। ਪਾਣੀ ਦੇ ਨਾਲ ਇਸ ਪਿੰਡ ਦਾ ਬਹੁਤ ਬੁਰਾ ਹਾਲ ਹੈ। ਇਹ ਹਕੂਮਤਪੁਰਾ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿੱਥੇ ਕਿ ਪਾਣੀ ਦੇ ਕਰਕੇ ਜਿਹੜਾ ਪਾਣੀ ਦਾ ਕਹਿਰ ਮਚਾਇਆ ਹੋਇਆ ਪਾਣੀ ਨੇ ਔਰ ਇਹ ਤਸਵੀਰ ਜਿਹੜੀ ਹੈ ਇਹ ਹਕੂਮਤਪੁਰਾ ਦੀ ਤਸਵੀਰ ਹੈ ਔਰ ਇਸੇ ਤਸਵੀਰ ਤੋਂ ਤੁਹਾਨੂੰ ਲੱਗਦਾ ਹੋਵੇਗਾ, ਅੰਦਾਜ਼ਾ ਹੋਏਗਾ ਕਿ ਕਿੱਡਾ ਨੁਕਸਾਨ ਹੋਇਆ। ਫਿਲਹਾਲ ਇਹ ਦਿਨ ਦੀ ਤਸਵੀਰ ਦਿਖਾ ਰਹੇ ਹਾਂ, ਰਾਤ 2:30 ਵਜੇ ਤੋਂ ਇੱਥੇ ਦਾ ਹਾਲ ਹੋਰ ਵੀ ਬਦਤਰ ਹੈ। ਸਾਡੇ ਰਿਪੋਰਟਰ ਬਹੁਤ ਜਲਦ ਸਾਡੇ ਨਾਲ ਜੁੜਨਗੇ ਔਰ ਤਸਵੀਰਾਂ ਵੀ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿੱਡਾ ਇਸ ਪਾਣੀ ਨੇ ਇੱਥੇ ਕਹਿਰ ਮਚਾ ਦਿੱਤਾ ਆ ਔਰ ਇਹ ਹਕੂਮਤਪੁਰਾ ਆ, ਜਿੱਥੇ ਕਿ ਬੁਰੇ ਤਰੀਕੇ ਦੇ ਹਾਲ ਹੋ ਗਏ ਨੇ। ਪਾਣੀ ਜਿਹੜਾ ਆ ਗਚਾ ਗਚ ਪਿੰਡ ਦੇ ਅੰਦਰ ਵੜ ਗਿਆ ਆ ਔਰ ਲੋਕਾਂ ਦੀ ਜਿਹੜੀ ਰੋਜ਼ਮਰਾ ਦੀ ਜ਼ਿੰਦਗੀ ਆ, ਉਸ ਨੂੰ ਬਹੁਤ ਸੱਟ ਲੱਗੀ ਆ। ਲੋਕ ਕਹਿੰਦੇ ਨੇ ਕਿ ਜਿਨ੍ਹਾਂ ਦੇ ਘਰ ਨੀਵੇਂ ਨੇ, ਰਾਤ 2:30 ਵਜੇ ਦੇ ਜਾਗਦੇ ਨੇ, ਨਾ ਪਕਾਈਆਂ ਨਾ ਖਾਧੀਆਂ। ਔਰ ਤੁਸੀਂ ਦੇਖੋ ਵੀ ਕਿੱਡਾ ਤਕੜਾ ਨੁਕਸਾਨ ਹੈ। ਹਰ ਸਾਲ ਇਹ ਨਵਾਂ ਸ਼ਹਿਰ ਦਾ ਏਰੀਆ, ਹੁਸ਼ਿਆਰਪੁਰ ਦਾ ਏਰੀਆ, ਇਹ ਹਰ ਸਾਲ ਮਾਰ ਦੇ ਅੰਦਰ ਆਉਂਦਾ ਆ, ਕਿਉਂਕਿ ਪਾਣੀ ਜਿਹੜਾ ਆ ਇੱਥੇ ਬਹੁਤ ਭਰ ਜਾਂਦਾ ਆ। ਹੁਣ ਰਾਤ ਦੇ 2:30 ਵਜੇ ਤੋਂ ਕਹਿੰਦੇ ਲਗਾਤਾਰ ਇੱਥੇ ਪਾਣੀ ਭਰ ਰਿਹਾ ਆ। ਪਿੰਡ ਜਿਹੜਾ ਆ ਇਦਾਂ ਲੱਗਦਾ ਕਿ ਡੁੱਬ ਜਾਏਗਾ। ਸੋ ਪ੍ਰਸ਼ਾਸਨ ਨੂੰ ਮਦਦ ਦੇ ਲਈ ਗੁਹਾਰ ਲਗਾਈ ਜਾ ਰਹੀ ਹੈ ਕਿ ਇੱਥੇ ਦੇ ਲੋਕ ਜਿਹੜੇ ਨੇ, ਕਿਉਂਕਿ ਉਹਨਾਂ ਦੇ ਜਿਹੜੇ ਘਰ ਨੀਵੇਂ ਨੇ, ਉਹ ਤਾਂ ਬਿਲਕੁਲ ਡੁੱਬ ਗਏ ਨੇ। ਉਹਨਾਂ ਦਾ Furniture ਜਿਹੜਾ ਆ ਉਹ ਗਲੀਆਂ 'ਚ ਤੈਰਦਾ ਨਜ਼ਰ ਵੀ ਆਉਂਦਾ ਆ।